ਮਿਲੋ ਸੋਸ਼ਲ ਮੀਡੀਆ ਤੇ ਸਰਦਾਰ ਕਿੱਡ ਦੇ ਨਾਮ ਤੇ ਮਸ਼ਹੂਰ ਪਿਤਾ ਪੁੱਤਰ ਦੀ ਜੋੜੀ ਨੂੰ 9 ਸਾਲਾ ਪੁੱਤਰ ਹਸਾ ਹਸਾ ਕੇ ਪਾਉਂਦਾ ਹੈ ਢਿੱਡੀ ਪੀੜਾਂ ਕਹਿੰਦਾ ਆਪਣਾ ਤੇ ਆਪਣੇ ਪਿੰਡ ਦਾ ਨਾਮ ਕਰਨਾ ਹੈ ਰੌਸ਼ਨ ਪੰਜਾਬ ਪੁਲਿਸ ਵੀ ਬੁਲਾਉਂਦੀ ਹੈ ਪ੍ਰੋਮੋਸ਼ਨ ਕਰਨ ਲਈ ਵਿਸ਼ੇਸ਼ ਰਿਪੋਰਟ ਰਪਾਲ ਸਿੰਘ ਉਹ ਬੀਬੀ ਕੋਮਾ ਰੇ ਚਲ ਗਈ ਉਹ ਤੁਸੀਂ ਇੱਥੇ ਇਨੇ ਜਾਣਾ ਕੀ ਕਰਦੇ ਸੀ ਓਏ ਉਹਨੂੰ ਬਾਹਰ ਵੇਖੋ ਕਿਤੇ ਡਿੱਗ ਨਾ ਪਈ ਉਹ ਕੋਮਾ ਜੀ ਗਈ ਆ ਉਹ ਬਾੜੀਆਂ ਨੇ ਘੁੰਮਣ ਦੀ ਗਈ ਦੇ ਕੰਨ ਚਾਖੋ ਤੇ ਬੀਬੀ ਤੇਰੀ ਕਮੇਟੀ ਨਿਕਲੀ ਆ ਦੇਖੀ ਕਿਦਾਂ ਗੁੜਕ ਕੇ ਉੱਠਦੀ ਤੇ ਪਰਸੋ ਗਈ ਸੀ ਤੇ ਇੱਕ ਦਿਨ ਆਪਾਂ ਮੈਂ ਸਕੂਲੇ ਵੀ ਸਾਡੇ ਫੰਕਸ਼ਨ ਸੀ ਐਨਵਲ ਫੰਕਸ਼ਨ ਤੇ ਉਥੇ ਮੈਂ ਸਟੈਂਡ ਅਪ ਕਮੇਡੀ ਕੀਤੀ ਸੀ ਸੁਣੋ ਫਿਰ ਮੈਂ ਕਿਹਾ ਜੀ ਹਾਂ ਜੀ ਸਾਸਰੀਕਾਲ ਵਿਆਹ ਵਿੱਚ ਹਾਂ ਜੀ ਹਾਂ ਜੀ ਸਾਸਰੀਕਾਲ ਕੀ ਹਾਲ ਚਾਲ ਆ ਉਹ ਸਾਰੇ ਠੀਕ ਠਾਕ ਜੇ ਮੇਰਾ ਨਾਮ ਆ ਸਰਦਾਰ ਕਿੱਡ ਤੇ ਚਿੱਲੇ ਜਨੇ ਮੈਨੂੰ ਪਛਾੜ ਲਿਆ ਉਹ ਇੱਕ ਵਾਰ ਤਾੜੀ ਜ਼ਰੂਰ ਮੈਨੂੰ ਸ਼ੌਕ ਹੀ ਤੇ ਉਹਨਾਂ ਦਾ ਕੋਈ ਮਤਲਬ ਸਾਰਾ ਨਹੀਂ ਦੇ ਸਕਿਆ ਤੇ ਬਾਅਦ ਚ ਮੇਰੇ ਪਾਪਾ ਨੂੰ ਲੱਗਾ ਵੀ ਮੈਂ ਕੁਝ ਕਰ ਸਕਦਾ ਹਾਂ ਤੇ ਫਿਰ ਉਹਨਾਂ ਨੇ ਮੈਨੂੰ ਇਹ ਰਾਹ ਚ ਪਾਇਆ ਤੇ ਹੁਣ ਮੈਂ ਇੱਥੇ ਤੱਕ ਪੁੱਜਿਆ ਹਾਂ ਹਲੋ ਕੋਈ ਗੱਲ ਵਿੱਚ ਤੁਹਾਨੂੰ ਵੀ ਬੋਲਾ ਲੱਭੇ ਲੱਭ ਜੇ ਤੇ ਆਪਾਂ ਉਹਨੂੰ ਮਤਲਬ ਬਣਾ ਲੈਂਦੇ ਆ ਜੋਕ ਬਣਾ ਲੈਂਦੇ ਆ ਤੇ ਜਾਂ ਆਪਾਂ ਵੀਡੀਓ ਤੇ ਬਣਾ ਸਕਦੇ ਆ ਤੇ ਬਸ ਉਹ ਗੱਲ ਵਿੱਚ ਹਿਊਮਰ ਹੁਣਾ ਚਾਹੀਦਾ ਆ ਵੀ ਇੱਕ ਵਾਰੀ ਮੇਰੇ ਪਾਪਾ ਦੀ ਦੁਕਾਨ ਤੇ ਆਈ ਇੱਕ ਬੀਬੀ ਬੀਬੀ ਕਹਿੰਦੀ ਉਹ ਡਾਕਟਰ ਸਾਹਿਬ ਅੰਮੀ ਮੇਰੇ ਢਿੱਡ ਪੇਟ ਬੜੀ ਹੁੰਡੀਆ ਉਹ ਮੈਨੂੰ ਗੈਸ ਦੇ ਕੈਪਸੂਲਾਂ ਦਾ ਪਤਾ ਦੋ ਤੇ ਮੇਰਾ ਡੈਡੀ ਕਹਿੰਦਾ ਉਹ ਬੀਬੀ ਸਿਲੰਡਰ ਉਹ ਗੈਸ ਵਾਲੀ ਕਾਪੀ ਲੈ ਆਈਆ ਹੋਰ ਆਪਾਂ ਬੜੀ ਦੂਰ ਦੁਪਤ ਮਤਲਬ ਉਹਨੂੰ ਪ੍ਰੋਮੋਸ਼ਨ ਵਾਸਤੇ ਬੁਲਾਉਂਦੇ ਆ ਤੇ ਹੋਰ ਆਪਾਂ ਜਾਣਦੇ ਆ ਤੇ ਮੇਰੇ ਨਾਲ ਬੜੇ ਲੋਕ ਜੁੜੇ ਜਾਂਦੇ ਆ ਅ ਯੂ ਐਸ اے ਕੈਨੇਡਾ ਅਮਰੀਕਾ ਐ ਮੈਂ ਲਾਈਵ ਹੁ ਨਾ ਰਹਾ ਨੂੰ ਤੇ ਉਥੇ ਵੀ ਮੇਰੇ ਲੋਕ ਮੇਰਾ ਬੜਾ ਪਿਆਰ ਕਰਦੇ ਆ ਨਾ ਤੇ ਮੇਰੇ ਕੋਈ ਰੋਟੀ ਨਹੀਂ ਪਹੁੰਚਦਾ ਕੋਈ ਕੋਹ ਨਹੀਂ ਕਹਿੰਦਾ ਇਹ ਲੰਬੇ ਪੈਰਾ ਦੋ ਜੋ ਕਰਨਾ ਕਰ ਕੋਈ ਕੋਹ ਨਹੀਂ ਕਹਿੰਦਾ ਹੋਰ ਭੁੱਖਾ ਹੀ ਜਾਂਦਾ ਤੇ ਮੰਗੀਏ ਚਾਰ ਪੰਜ ਵਰੀ ਕਹਣਾ ਹੀ ਪੈਂਦਾ ਦੋ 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 ਕਿਤੇ ਇਹ ਲਤਾ ਛੋਟੀਆਂ ਕਿਉਂ ਹੁੰਦੀਆਂ ਆ ਲੰਬੀਆਂ ਕਿਉਂ ਨਹੀਂ ਹੁੰਦੀਆਂ ਮੈਂ ਕਿਹਾ ਮੈडम ਜੀ ਮੈਂ ਕਿਹਾ ਮੈडम ਜੀ ਜੋ ਕੁਦਰਤ ਨੇ ਬਣਾਇਆ ਹੋਣਾ ਸਾਰਾ ਕੋ ਆਪਣੇ ਹਿਸਾਬ ਕਿਤਾਬ ਨਹੀਂ ਬਣਾਇਆ ਵਾ ਤੇ ਇੱਕ ਦਿਨ ਇੱਕ ਬੰਦਾ ਆਇਆ ਉਹ ਲਾਈਵ ਤੇ ਆਇਆ ਤੇ ਕਹਿੰਦਾ ਪੁੱਤ ਮੈਨੂੰ ਮੈਂ ਹੱਸਿਆ ਨਹੀਂ ਕਦੀ ਆਪਣੀ ਲਾਈਫ ਵਿੱਚ ਹੈ ਤੇ ਤੂੰ ਮੈਨੂੰ ਅੱਜ ਬੜਾ ਹੱਸਾਇਆ ਹੱਸ-ਹੱਸ ਦੋਰਾ ਕਰਤਾ ਲਾਈਵ ਵਿੱਚ ਕਹਿੰਦਾ ਤੇ ਉਹ ਕਹਿੰਦੇ ਜੀ ਵੀ ਮੈਂ ਤੁਹਾਡੀਆਂ ਵੀਡੀਓ ਹੀ ਵੇਖਦਾ ਹਾਂ YouTube ਤੇ Instagram ਤੇ ਤੇ ਜਿੰਨੇ ਸਾਨੂੰ ਵੇਖਣ ਡਿਆ ਸਰੋਤੇ ਉਹ ਵੀ ਸਾਡੇ YouTube ਤੇ ਸਰਦਾਰ ਗਿੱਟ ਚੈਨਲ ਉਹ ਉਹ ਜਾ ਕੇ ਸਾਡਾ ਸਬਸਕ੍ਰਾਈਬ ਕਰ ਤੇ ਵੇਖੜ ਝੂਟ ਕਰ ਦਿੰਦੇ ਆ ਤੇ ਬਾਹਰ ਸਾਡੇ ਪਿੰਡ ਦੇ ਬਥੇਰੇ ਮਤਲਬ ਹੈਗੇ ਆ ਦੋਸਤ ਗੁਰਪ੍ਰੀਤ ਜੀ ਤੇ ਹੈਪੀ ਜੀ ਤੇ ਉਹ ਵੀਾਨੂੰ ਮਤਲਬ ਸਾਡਾ ਵੀਡੀਓ ਹੀ ਬਣਾਉਂਦੇ ਆ ਤੇ ਤੁਸੀਂ ਵੇਖਿਆ ਹੀ ਹੋਵੇਗਾ ਤੇ ਉਹ ਬੜਾ ਸਪੋਰਟ ਕਰਦੇ ਆ ਆ ਗੋਡ ਗਿਫਟਡ ਹੁੰਦਾ ਤੁਸੀਂ ਵੀ ਜਾਣਦੇ ਹੋਗੇ ਹਨ ਤੇ ਬੱਚਾ ਜਦੋਂ 4 ਸਾਲ ਦਾ ਸੀ ਅੱਜ ਦੀ ਏਜ 8.5 9 ਸਾਲ ਆ 4 ਸਾਲ ਤੋਂ ਮੈਨੂੰ ਥੋੜਾ ਲੱਗ ਰਿਹਾ ਸੀਗਾ ਕਿ ਮਤਲਬ ਇਹ ਇਸ ਤਰ੍ਹਾਂ ਕਰ ਸਕਦਾ ਨਾ ਸਟੈਂਡ ਅਪ ਕਰ ਸਕਦਾ ਕਿਉਂਕਿ ਇਹ ਘਰ 'ਚ ਵੀ ਮਤਲਬ ਹਿਮਰ ਕੁਛ ਨਾ ਕੁਛ ਗੱਲ ਜੇ ਆਪਾਂ ਅੱਗੋਂ ਹੀ ਗੱਲ ਕਰਨੀ ਤਾਂ ਤਾਂ ਇਹਨੇ ਉਲਟ ਜਵਾਬ ਦੇਣਾ ਇੱਕ ਵਾਰ ਤੇ ਫਿਰ ਇਹਨੇ ਮੁਸਕਰਾ ਦੇਣਾ ਤੇ ਫਿਰ ਮੈਨੂੰ ਲੱਗਾ ਕਿ ਕੁਝ ਕਰ ਸਕਦਾ ਤੇ ਮੈਨੂੰ ਵੀ ਸ਼ੁਰੂ ਤੋਂ ਇਹ ਰੁਝਾਨ ਸੀਗਾ ਕੋਮਿਕ ਕੋਮੇਡੀ ਵੱਲ ਦਾ ਕਿਉਂਕਿ ਲੋਕ ਪਿਆਰ ਬੜਾ ਕਰਦੇ ਆ ਤੇ ਲੋਕ ਤੁਹਾਨੂੰ ਪਤਾ ਅੱਜ ਦੇ ਸਟ੍ਰੈਸ ਭਰੇ ਮਾਹੌਲ 'ਚ ਸਾਰੇ ਹੱਸਣਾ ਚਾਹੁੰਦੇ ਆ ਤੇ ਬਸ ਆਪਾਂ ਨਿੱਕਾ ਜਿਹਾ ਯਤਨ ਕਰ ਰਹੇ ਆ ਕਿ ਲੋਕ ਖੁਸ਼ ਰਹਿਣ ਤੇ ਲੋਕ ਵੀ ਬੜਾ ਪਰਵਾਹੂngਾ ਰਾ ਦਿੰਦੇ ਆ ਤੇ ਪੈਸੀਜ ਕਰਦੇ ਆ ਫੋਨ ਵੀ ਕਰਦੇ ਆ ਤੇ ਮਤਲਬ ਬੜਾ ਪਿਆਰ ਕਰਦੇ ਆ ਬੱਚੇ ਨੂੰ ਤੇ ਖੁਸ਼ ਹੋ ਕੇ ਕਹਿੰਦੇ ਆ ਕਿ ਮਤਲਬ ਤੁਸੀਂ ਸਾਨੂੰ ਹਸਾਉਂਦੇ ਹੋ ਫਿਰ ਮਨ ਨੂੰ ਬੜੀ ਤਸੱਲੀ ਤੇ ਖੁਸ਼ੀ ਹੁੰਦੀ ਤੇ ਨਾਲ ਲੈਵਲ ਤੇ ਕੁਝ ਅਚੀਵ ਕਰਨਾ ਨਾ ਤੇ ਉਹਦਾ ਪੇਪਰ ਵਰਕ ਬੜਾ ਜ਼ਰੂਰੀ ਆ ਚਲੋ ਆਪਾਂ ਰੈਂਡਮਲੀ ਵੀ ਕੁਝ ਕਰ ਸਕਦੇ ਹਣਾ ਬਟ ਪੇਪਰ ਵਰਕ ਜੇ ਆਪਾਂ ਪਹਿਲਾਂ ਕਰ ਲਈਏ ਥੋੜਾ ਜੋ ਵੀ ਆਪਾਂ ਉਹਨੂੰ ਨੋਟ ਕਰ ਲਈਏ ਫਿਰ ਉਹ ਜਿਹੜੀਆਂ ਵੀ ਆਪਾਂ 25 ਵਗੈਰਾ ਕਹਿਣੇ ਹੁੰਦੇ ਆ ਉਹ ਮਤਲਬ ਸਕਿਪ ਨਹੀਂ ਹੁੰਦੇ ਫਿਰ ਦਿਮਾਗ ਚੋਂ ਤੇ ਇਸ ਲਈ ਥੋੜਾ ਉਹਨੂੰ ਲਿਖ ਲਈਦਾ ਕਿਉਂਕਿ ਉਮਰ ਤੇ ਆਪਣੇ ਆਸ-ਪਾਸੋਂ ਹੀ ਮਿਲ ਜਾਂਦਾ ਕੁਛ ਇਹ ਹੀ ਮਾਰਕੀਟ ਕਰਦਾ ਵਾ ਕੁਛ ਇਹ ਆਪਣੇ ਮਾਹੌਲ ਚੋਂ ਲੈ ਆਉਂਦਾ ਕੁਛ ਮੈਂ ਲੈ ਆਉਂਦਾ ਤੇ ਫਿਰ ਆਪਾਂ ਤਾਣਾ ਬਾਣਾ ਮਉਣ ਕੇ ਸਾਡੀ ਟੀਮ ਆ ਸਾਡੇ ਨਾਲ ਸਾਡੇ ਪਿੰਡ ਤੋਂ ਮੁੰਡਾ ਗੁਰਪ੍ਰੀਤ ਸਿੰਘ ਆ ਤੇ ਨਾਲ ਉਹਨਾਂ ਦੇ ਬ੍ਰਦਰ ਹਰਪ੍ਰੀਤ ਸਿੰਘ ਹੈਪੀ ਉਹ ਵੀ ਸਾਨੂੰ ਬੜਾ ਸਪੋਰਟ ਕਰਦੇ ਆ ਦੋਵੇਂ ਟੀਮ ਵਾਂਗੂ ਆਪਾਂ ਚੱਲ ਰਹੇ ਆ ਤੇ ਇਸ ਤਰ੍ਹਾਂ ਹੀ ਬਸ